ਮੈਂ ਕਿਰਪਾਲ ਸਿੰਘ ਸੀਰਾ ਤੁਹਾਡਾ ਸਭ ਦਾ Tunn Channel ਤੇ ਸਵਾਗਤ ਕਰਦਾ, ਜੀ ਆਇਆਂ ਆਖਦਾ। ਅੱਜ ਅਸੀਂ ਫਗਵਾੜਾ ਸ਼ਹਿਰ ਦੇ ਮਸ਼ਹੂਰ ਸ਼ਖਸੀਅਤ ਸ਼੍ਰੀ ਮਨੀਸ਼ ਪ੍ਰਭਾਕਰ ਜੀ, ਜਿਹੜੇ ਕਿ ਫਗਵਾੜਾ ਬਲਾਕ ਕਾਂਗਰਸ ਦੇ ਪ੍ਰਧਾਨ ਨੇ ਤੇ ਸਾਬਕਾ ਕੌਂਸਲਰ ਨੇ ਫਗਵਾੜਾ ਦੇ ਨਗਰ ਨਿਗਮ ਦੇ, ਤੇ ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਹੁਸ਼ਿਆਰਪੁਰ ਚੋਣਾਂ ਵਾਸਤੇ ਕਾਂਗਰਸ ਦੇ ਉਮੀਦਵਾਰ ਜੋ ਖੜ੍ਹੇ ਹਨ ਉਹਨਾਂ ਦੇ ਬਾਰੇ, ਉਹਨਾਂ ਦੇ ਕੀ ਵਿਚਾਰ ਹਨ, ਉਹ ਕਿਹੋ ਜਿਹੀ ਸ਼ਖਸੀਅਤ ਹਨ ਜਿਨ੍ਹਾਂ ਨੂੰ ਕਾਂਗਰਸ ਨੇ ਅੱਗੇ ਲਿਆਂਦਾ ਹੈ। ਤੇ ਅਸੀਂ ਗੱਲ ਕਰ ਰਹੇ ਹਾਂ ਸ਼੍ਰੀ ਮਨੀਸ਼ ਪ੍ਰਭਾਕਰ ਜੀ ਨਾਲ। ਸਤਿ ਸ਼੍ਰੀ ਅਕਾਲ ਜੀ ਪ੍ਰਭਾਕਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਰਦਾਰ ਕਿਰਪਾਲ ਸਿੰਘ ਸੀਰਾ ਜੀ, ਤੁਹਾਡਾ ਤੇ ਤੁਹਾਡੇ Tunn Channel ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਸਾਨੂੰ ਆਪਣੇ ਚੈਨਲ 'ਤੇ ਆਪਣੀ ਆਵਾਜ਼ ਰੱਖਣ ਦਾ ਮੌਕਾ ਦਿੱਤਾ।
ਹਾਂਜੀ, ਬਹੁਤ ਬਹੁਤ ਸ਼ੁਕਰੀਆ ਸਰ।
ਧੰਨਵਾਦ ਤੁਹਾਡਾ ਬਹੁਤ ਬਹੁਤ।
ਮੈਂ ਪੁੱਛਣਾ ਚਾਹੁੰਦਾ ਕਿ ਜਿਹੜੇ ਉਮੀਦਵਾਰ ਹੈਗੇ ਆ ਕਾਂਗਰਸ ਵੱਲੋਂ ਹੁਸ਼ਿਆਰਪੁਰ ਜਿਮਨੀ ਚੋਣਾਂ ਲਈ, ਇਹਨਾਂ ਬਾਰੇ ਕੀ ਵਿਚਾਰ ਹਨ ਤੁਹਾਡੇ, ਕਿਹੋ ਜਿਹੀ ਸ਼ਖਸੀਅਤ ਹਨ, ਕੀ ਕੀ ਕਾ- ਕੰਮ ਇਹਨਾਂ ਨੇ ਕੀਤੇ ਹੋਏ ਹਨ, ਇਹ ਬਾਰੇ ਦੱਸੋ।
ਦੇਖੋ, ਲੋਕ ਸਭਾ ਹਲਕਾ ਤੋਂ ਹੁਸ਼ਿਆਰਪੁਰ ਤੋਂ ਸਾਡੀ ਕਾਂਗਰਸ ਹਾਈ ਕਮਾਨ ਨੇ ਮੈਡਮ ਯਾਮਨੀ ਗੋਮਰ ਸਾਨੂੰ ਉਮੀਦਵਾਰ ਦਿੱਤੇ ਆ। ਹੁਸ਼ਿਆਰਪੁਰ ਤੋਂ ਰਹਿਣ ਵਾਲੇ ਆ, ਬਹੁਤ ਹੀ ਸਧਾਰਨ ਪਰਿਵਾਰ ਤੋਂ, ਉਹ ਬਹੁਤ ਹੀ ਨੇਕ ਦਿਲ ਲੇਡੀਜ਼ ਹੈਗੇ ਉਹ, ਔਰ ਉਹਨਾਂ ਦਾ ਜੋ ਮਿਲਣ ਦਾ ਸੁਭਾਅ, ਹਰ ਨਾਲ ਮਿਲ ਜੁਲ ਕੇ ਰਹਿਣਾ, ਹਰ ਜ ਬਹੁਤ ਬੋਲਣ ਦੇ ਵਿੱਚ ਉਹਨਾਂ ਦਾ ਜੋ ਲਿਆਕਤ ਆ, ਉਹਦੇ ਨਾਲ ਲੋਕ ਕਾਫੀ ਪ੍ਰਭਾਵਿਤ ਹੋ ਰਹੇ ਆ।
ਜੀ। ਜੀ। ਸੁਭਾਅ ਦੇ ਆ।
ਬਹੁਤ ਠੰਡੇ ਸੁਭਾਅ ਦੇ ਆ, ਔਰ ਉਹਨਾਂ ਦਾ ਮਿਲਣ ਦਾ ਜਿਹੜਾ ਨਜ਼ਰੀਆ ਲੋਕਾਂ ਦੇ ਨਾਲ, ਔਰਤਾਂ ਦੇ ਨਾਲ ਖਾਸ ਕਰ, ਉਹਨਾਂ ਨੂੰ ਉਹ ਜਨਤਾ ਨੂੰ ਬਹੁਤ ਪ੍ਰਭਾਵਿਤ ਕਰ ਰਹੇ ਆ।
ਜੀ, ਬੜਾ ਹੁੰਗਾਰਾ ਮਿਲ ਰਿਹਾ ਵੋਟਾਂ ਦਾ।
ਬਹੁਤ ਬਹੁਤ ਭਾਰੀ ਗਿਣਤੀ ਦੇ ਨਾਲ ਮੈਨੂੰ ਲੱਗਦਾ ਕਿ ਉਹ ਇਸ ਚੋਣ ਜਿੱਤਣਗੇ।
ਅੱਛਾ, ਮੈਂ ਇੱਕ ਪੁੱਛਣਾ ਚਾਹੁੰਦਾ ਪ੍ਰਭਾਕਰ ਸਾਹਿਬ, ਇਹ ਜਿਹੜੇ ਆਪਣੀਆਂ ਕੁਛ ਸ਼ਖਸੀਅਤਾਂ ਕਾਂਗਰਸ ਦੀਆਂ ਦਿੱਗਜ, ਉਹ ਜਿਹੜੇ ਕਾਂਗਰਸ ਛੱਡ ਕੇ ਭਾਜਪਾ ਵਿੱਚ ਚਲੇ ਗਏ, ਉਹਨਾਂ ਦੇ ਨਾਲ ਇਹਨਾਂ ਚੋਣਾਂ ਉੱਤੇ ਕੋਈ ਅਸਰ ਨਹੀਂ ਪਏਗਾ?
ਦੇਖੋ, ਜਿੱਥੇ ਤੱਕ ਮੈਂ ਸਮਝਦਾ, ਜਿਹੜੇ ਵੀ ਸ਼ਖਸੀਅਤਾਂ ਸਾਡੀਆਂ ਪਾ- ਪਾਰਟੀ ਛੱਡ ਕੇ ਦੂਜੀਆਂ ਪਾਰਟੀਆਂ 'ਚ ਗਈਆਂ, ਮੇਰਾ ਖਿਆਲ ਆ ਉਹ ਜਾਂ ਤਾਂ ਆਪਣੇ ਕੋਈ ਨਿੱਜੀ ਸਵਾਰਥ ਦੇ ਕਾਰਨ ਗਈਆਂ ਜਾਂ ਉਹ ਕਿਸੇ ਪ੍ਰੈਸ਼ਰ ਦੇ ਹੇਠ ਗਈਆਂ।
ਜੀ, ਜੀ, ਜੀ।
ਅਦਰਵਾਈਜ਼ ਕੋਈ ਵੀ ਬੰਦਾ, ਜੇ ਮੈਂ ਆਪਣੀ ਗੱਲ ਕਰਾਂ ਤਾਂ ਸਾਡੇ ਅਸੀਂ ਪੁਰਾਣੇ ਬਜ਼ੁਰਗਾਂ ਤੋਂ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਹਾਂ, ਅਸੀਂ ਨਹੀਂ ਛੱਡ ਕੇ ਚਲੇ ਗਏ।
ਹਾਂਜੀ ਜੀ, ਬਿਲਕੁਲ ਸਹੀ ਗੱਲ।
ਇਹ ਮੇਰੇ ਮੈਨੂੰ ਤਾਂ ਇਹ ਲੱਗਦਾ ਕੋਈ ਆਪਣੇ ਨਿੱਜੀ ਨਿੱਜੀ ਸਵਾਰਥ ਆ ਉਹਨਾਂ ਦੇ, ਜਾਂ ਕੋਈ ਜਾਂ ਕੋਈ ਡਰ ਆ ਜਾਂ ਪ੍ਰੈਸ਼ਰ ਆ, ਜੇ ਜਿਹਦੇ ਦਬਾਅ ਦੇ ਹੇਠ ਉਹ ਛੱਡ ਕੇ ਗਏ।
ਨਿੱਜੀ ਸਵਾਰਥ ਹੈ ਜਾਂ ਫਿਰ ਕੋਈ ਡਰ ਹੈ, ਪ੍ਰੈਸ਼ਰ ਹੈ। ਪ੍ਰਭਾਕਰ ਸਾਹਿਬ, ਜਿੱਦਾਂ ਤੁਸੀਂ ਦੱਸਿਆ ਕਿ ਤੁਸੀਂ ਬਹੁਤ ਚਿਰ ਤੋਂ ਕਾਂਗਰਸ ਦੇ ਨਾਲ ਅਟੈਚ ਹੋ, ਜੁੜੇ ਹੋਏ ਹੋ, ਤੇ ਤੁਹਾਡੇ ਪਿਤਾ ਜੀ ਬ੍ਰਿਜ ਭੂਸ਼ਣ ਪ੍ਰਭਾਕਰ ਜੀ, ਉਹ ਵੀ ਕੌਂਸ ਕੌਂਸਲਰ ਰਹਿ ਚੁੱਕੇ ਆ, ਤੇ ਉਹਨਾਂ ਤੋਂ ਲੈ ਕੇ ਹੁਣ ਤੱਕ ਕਾਂਗਰਸ ਦੇ ਵਿੱਚ ਕੀ ਬਦਲਾਅ ਆਏ ਤੇ ਕੀ ਉਹਨਾਂ ਨੇ ਉਚਾਈਆਂ ਨੂੰ ਛੂਹਿਆ, ਜਾਂ ਪਿਛਲੇ ਚੋਣਾਂ ਦੇ ਵਿੱਚ ਕਾਂਗਰਸ ਦਾ ਮਾੜਾ ਹਾਲ ਹੋਇਆ, ਉਹ ਕਿਹੜੀਆਂ ਕਮੀਆਂ ਸੀ ਜਿਨ੍ਹਾਂ ਕਰਕੇ ਹੋਇਆ, ਇਹਦੇ ਬਾਰੇ ਕੁਝ ਚਾਨਣਾ ਪਾਓ।
ਇਸ ਤਰ੍ਹਾਂ ਸਿਰਾ ਸਾਹਿਬ, ਜਿਹੜਾ ਸਾਡਾ ਪਰਿਵਾਰ ਆ ਬਹੁਤ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਜੁੜਿਆ ਆ।
ਜੀ।
ਸਾਡੇ ਮੇਰੇ ਪੜਦਾਦਾ ਜੀ ਬਾਊ ਹਜ਼ਾਰੀ ਲਾਲ ਜੀ, ਉਹਨਾਂ ਨੇ ਵੀ ਸਾਡੀ ਮੰਡੀ ਦੀਆਂ ਪ੍ਰਧਾਨਗੀਆਂ ਕੀਤੀਆਂ।
ਜੀ ਜੀ, ਠੀਕ ਹੈ
ਉਹ ਤੋਂ ਬਾਅਦ ਮੇਰੇ ਪਿਤਾ ਜੀ ਸ਼੍ਰੀ ਬ੍ਰਿਜ ਭੂਸ਼ਣ ਪ੍ਰਭਾਕਰ ਜੀ, ਉਹ ਵੀ ਕੌਂਸਲਰ ਰਹੇ।
ਜੀ। ਜੀ
ਉਸ ਉਹਨਾਂ ਦੇ ਬਾਅਦ ਮੈਂ ਹੁਣ ਕੌਂਸਲਰ ਬਣਿਆ। ਕਾਂਗਰਸ ਪਾਰਟੀ ਦੀਆਂ ਨੀਤੀਆਂ ਤਾਂ ਹਮੇਸ਼ਾ ਪੁਰਾਣੇ ਸਮੇਂ ਤੋਂ ਜੋ ਚੱਲੀਆਂ ਆ ਰਹੀਆਂ ਉਹੀ ਚੱਲੀਆਂ ਆ ਰਹੀਆਂ।
ਜੀ।
ਜਿਹੜਾ ਤੁਸੀਂ ਗੱਲ ਕੀਤੀ ਹੈ ਕਿ ਪਿਛਲੇ ਇਲੈਕਸ਼ਨਾਂ ਦੇ ਵਿੱਚ ਉਹਨਾਂ ਦਾ ਥੋੜ੍ਹਾ ਡਾਊਨਫਾਲ ਆਇਆ, ਇਸ ਤਰ੍ਹਾਂ ਜੀ ਕੋਈ ਵੀ ਪਾਰਟੀ ਆ ਸਦਾ ਇੱਕ ਸਿਖਰ 'ਤੇ ਨਹੀਂ ਰਹਿੰਦੀ।
ਇਲੈਕਸ਼ਨ ਵਿੱਚ, ਹਾਂਜੀ, ਡਾਊਨਫਾਲ ਗਿਆ, ਡਾਊਨਫਾਲ। ਜੀ
ਇਹ ਕੁਦਰਤ ਦਾ ਨਿਯਮ ਆ, ਉਹ ਤੁਹਾਨੂੰ ਪਤਾ ਆ। ਹਰ ਸਮੇਂ ਮੌਸਮ ਵੀ ਬਦਲਦਾ, ਟਾਈਮ ਵੀ ਬਦਲਦਾ, ਦਿਨ ਵੀ ਹੁੰਦਾ, ਰਾਤ ਵੀ ਹੁੰਦੀ ਆ।
ਜੀ। ਪਰ ਬੜੇ ਸਮੇਂ ਤੋਂ ਕਾਂਗਰਸ ਹੀ ਚੱਲੀ ਆ ਰਹੀ ਸੀ ਤੇ ਉਹਦੇ ਵਿੱਚ ਹੁਣ ਜੀ
ਉਸ ਦਾ ਉਸ ਦਾ ਕਾਰਨ ਇਹ ਸੀ ਕਿ ਕਾਂਗਰਸ ਦੇ ਅੱਗੇ ਕੋਈ ਵੀ ਪਾਰਟੀ ਖੜ੍ਹੀ ਨਹੀਂ ਹੋਈ ਔਰ ਨਾ ਹੀ ਕਿਸੇ ਦੀ ਇੰਨੀ ਤਾਕਤ ਸੀਗੀ ਉਹ ਖੜ੍ਹੀ ਹੋਈ।
ਖੜੀ ਨਹੀਂ ਹੁੰਦੀ ਸੀ। ਜੀ
ਇਹ ਕੁਛ ਕਮਜ਼ੋਰੀਆਂ ਵੀ ਹੋ ਗਈਆਂ ਪਾਰਟੀ ਦੇ ਵਿੱਚ ਦੇਖਣ ਨੂੰ ਮਿਲੀਆਂ, ਪਰ ਮੇਰਾ ਖਿਆਲ ਹੈ ਇਸ ਇਲੈਕਸ਼ਨ ਦੇ ਵਿੱਚ ਕਾਂਗਰਸ ਪੂਰੀਆਂ ਹੋ ਗਈਆਂ ਔਰ ਅਸੀਂ ਬਹੁਤ ਵਧੀਆ ਮਾਰਜਨ ਨਾਲ ਜਿੱਤਾਂਗੇ ਔਰ ਕੇਂਦਰ ਦੇ ਵਿੱਚ ਸਰਕਾਰ ਬਣਾਵਾਂਗੇ।
ਜੀ, ਉਹ ਸਾਰੀਆਂ ਪੂਰੀਆਂ ਹੋ ਜਾਊਗੀਆਂ, ਜਿੱਤਾਂ। ਪ੍ਰਭਾਕਰ ਜੀ, ਕੱਲ ਕਾਂਗਰਸ ਵੱਲੋਂ ਫਗਵਾੜਾ ਦੇ ਵਿੱਚ ਵਿਸ਼ਾਲ ਰੈਲੀ ਕੱਢੀ ਗਈ, ਉਹਦੇ ਵਿੱਚ ਕੀ ਹੁੰਗਾਰਾ ਸ਼ਹਿਰ ਵੱਲੋਂ ਮਿਲਿਆ, ਸ਼ਹਿਰ ਦੀ ਜਨਤਾ ਵੱਲੋਂ ਮਿਲਿਆ, ਇਹਦੇ ਬਾਰੇ ਕੁਝ ਚਾਨਣਾ ਪਾਓਗੇ?
ਕੱਲ੍ਹ ਸਾਡੇ ਲੋਕ ਸਭਾ ਹਲਕਾ ਦੀ ਹੁਸ਼ਿਆਰਪੁਰ ਦੀ ਕਾਂਗਰਸ ਪਾਰਟੀ ਦੀ ਰੋਡ ਸ਼ੋਅ ਕੱਢਿਆ ਗਿਆ ਸੀਗਾ, ਜਿਹਦੀ ਰਹਿਨੁਮਾਈ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ ਨੇ ਕੀਤੀ, ਜਿਹਦੇ ਵਿੱਚ ਸਾਰੇ ਫਗਵਾੜੇ ਦੇ ਕਾਂਗਰਸੀ ਕਾਰਜਕਰਤਾ, ਲੀਡਰ, ਐਮ ਸੀ ਸਾਹਿਬਾਨ, ਪੰਚ, ਸਰਪੰਚ ਸਾਰੇ ਸ਼ਾਮਲ ਹੋਏ, ਜਿਹਦੇ ਵਿੱਚ ਵਿਸ਼ੇਸ਼ ਤੌਰ 'ਤੇ ਅਮਰੀਕਾ ਤੋਂ ਚੱਲ ਕੇ ਆਏ ਸਾਡੇ ਸਾਬਕਾ ਚੇਅਰਮੈਨ ਇੰਪਰੂਵਮੈਂਟ ਟਰਸਟ ਦੇ ਸਰਦਾਰ ਬਲਵੀਰ ਰਾਜਾ ਸੋਢੀ ਜੀ, ਉਹਨਾਂ ਨੇ ਵੀ ਇਸ ਰੋਡ ਸ਼ੋਅ ਦੇ ਵਿੱਚ ਸ਼ਿਰਕਤ ਕੀਤੀ।
ਜੀ। ਅੱਛਾ ਜੀ, ਵਧੀਆ।
ਔਰ ਮਜ਼ੇ ਦੀ ਗੱਲ ਇਹ ਦੇਖੋ, ਰੋਡ ਸ਼ੋਅ ਸਾਡੇ ਪੁਰਾਣੀ ਆਪਣੇ ਨਵੀਂ ਦਾਣਾ ਮੰਡੀ ਤੋਂ ਸ਼ੁਰੂ ਹੋਇਆ ਔਰ ਪੁਰਾਣੀ ਦਾਣਾ ਮੰਡੀ ਦੇ ਵਿੱਚ ਜਾ ਕੇ ਖਤਮ ਹੋਇਆ।
ਜੀ ਜੀ, ਅੱਛਾ ਜੀ।
ਔਰ ਇਸ ਰੋਡ ਸ਼ੋਅ ਦੇ ਵਿੱਚ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ ਕਿ ਜਿੰਨੀ ਜਨਤਾ ਜਦੋਂ ਸ਼ੁਰੂ ਹੋਇਆ ਰੋਡ ਸ਼ੋਅ ਉਦੋਂ ਸੀ ਅਤੇ ਰੋਡ ਸ਼ੋਅ ਖਤਮ ਹੋਣ ਤੱਕ ਵੀ ਉਹ ਜਨਤਾ ਬਰਾਬਰ ਦੀ ਬਰਾਬਰ ਨਾਲ ਆਈ ਹੈ।
ਜੀ, ਉਦੋਂ ਸੀ ਉਹ ਉਹ ਨਹੀਂ
ਔਰ ਸਾਰਾ ਸ਼ਹਿਰ ਸ਼ਹਿਰ ਦੇ ਵਿੱਚ ਬਾਜ਼ਾਰਾਂ 'ਚ ਸਾਰੇ ਜਦੋਂ ਬਾਜ਼ਾਰਾਂ 'ਚ ਨਿਕਲਦੇ ਸੀਗੇ, ਦੁਕਾਨਦਾਰਾਂ ਨੇ ਬੜਾ ਸੜਕਾਂ 'ਤੇ ਬੜਾ ਨਿੱਘਾ ਸਵਾਗਤ ਕੀਤਾ, ਦੁਸ਼ਾਲੇ ਪਾ ਕੇ ਸਵਾਗਤ ਕੀਤਾ, ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ।
ਸੜਕਾਂ ਸੜਕਾਂ ਤੇ ਜੀ,
ਥਾਂ ਥਾਂ ਲੋਕਾਂ ਨੇ ਪਾਣੀ ਦੇ ਲੰਗਰ, ਛਬੀਲਾਂ ਛਬੀਲਾਂ ਲਗਾਈਆਂ ਹੋਈਆਂ ਸੀ।
ਛਬੀਲਾਂ ਗਰਮੀ ਬਹੁਤ
ਗਰਮੀ ਵੀ ਬਹੁਤ ਸੀਗੀ ਔਰ ਗਰਮੀ ਦੇ ਬਾਵਜੂਦ ਕਾਂਗਰਸ ਦਾ ਇੱਕ ਇੱਕ ਕਾਰਿਆਕਰਤਾ ਇੱਕ ਇੱਕ ਕਦਮ ਮੈਡਮ ਯਾਮਨੀ ਗੋਮਰ ਦੇ ਨਾਲ ਚੱਲ ਕੇ ਸਾਰੇ ਰੋਡ ਸ਼ੋਅ ਦੇ ਵਿੱਚ ਚੱਲਿਆ, ਜੇ ਜਿਹਦੇ ਨਾਲ ਮੈਨੂੰ ਮੈਂ ਸਮਝਦਾ ਕਿ ਬਹੁਤ ਵੱਡਾ ਹੁੰਗਾਰਾ ਆ।
ਜੀ ਨਾਲ ਚੱਲ ਹਾਂਜੀ,
ਔਰ ਇਹੀ ਮੈਂ ਸਮਝਦਾ ਕਿ ਇੱਕ ਜੂਨ ਨੂੰ ਵੀ ਲੋਕੀ ਆਪਣੀ ਵੋਟ ਦੀ ਆਵਾਜ਼ ਵੋਟ ਪਾ ਕੇ ਮੈਡਮ ਯਾਮਨੀ ਗੋਮਰ ਦੇ ਹੱਕ ਵਿੱਚ ਬੁਲੰਦ ਕਰੂਗੇ।
ਬਿਲਕੁਲ ਬਿਲਕੁਲ, ਇਸ ਹਿਸਾਬ ਨਾਲ ਤਾਂ ਇਦਾਂ ਹੀ ਲੱਗਦਾ ਹੈ।
ਇੱਦਾਂ ਹੀ ਲੱਗਦਾ ਜੀ, ਬਿਲਕੁਲ ਇਸ ਤਰ੍ਹਾਂ ਲੱਗਦਾ। ਕੱਲ੍ਹ ਦਾ ਰੋਡ ਸ਼ੋਅ ਬੜਾ ਭਰਵਾਂ ਹੁੰਗਾਰਾ।
ਪ੍ਰਭਾਕਰ ਸਾਹਿਬ, ਆਪਣੀ ਪਾਰਟੀ ਬਾਰੇ, ਆਪਣੀ ਪਾਰਟੀ ਦੇ ਉਮੀਦਵਾਰ ਬਾਰੇ ਸਾਨੂੰ ਤੇ ਸਾਡੇ ਚੈਨਲ ਨੂੰ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਮੁੜ ਕੇ ਵੀ ਸੋਚਾਂਗੇ ਕਿ ਵੋਟਾਂ ਤੋਂ ਬਾਅਦ ਤੁਹਾਡੀ ਪਾਰਟੀ ਦੇ ਉਮੀਦਵਾਰ ਜਿੱਤਣ, ਪਾਰਟੀ ਜਿੱਤੇ, ਤਾਂ ਅਸੀਂ ਤੁਹਾਡੇ ਨਾਲ ਇੱਕ ਵਾਰੀ ਫੇਰ ਮੁਲਾਕਾਤ ਕਰਨ ਆਈਏ। ਧੰਨਵਾਦ।
ਮੈਂ ਸੀਰਾ ਸਾਹਿਬ, ਤੁਹਾਡਾ ਮੈਂ ਆਪਣੇ ਦਿਲੋਂ ਤੁਹਾਡਾ ਧੰਨਵਾਦ ਕਰਦਾ, ਆਪਣੀ ਪਾਰਟੀ ਵੱਲੋਂ ਤੁਹਾਡਾ ਧੰਨਵਾਦ ਕਰਦਾ, ਤਾਂ ਜੇ ਜੋ ਕਿ ਤੁਸੀਂ ਸਾਡੀ ਪਾਰਟੀ ਬਾਰੇ ਸਾਡੇ ਵਿਚਾਰ ਸੁਣੇ ਆ ਔਰ ਤੁਸੀਂ ਆਪਣੇ ਚੈਨਲ 'ਤੇ ਸਾਨੂੰ ਆਪਣੀ ਆਵਾਜ਼ ਰੱਖਣ ਦਾ ਮੌਕਾ ਦਿੱਤਾ। ਤੁਹਾਡਾ ਔਰ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਸਭ ਦਾ, ਦਰਸ਼ਕਾਂ ਦਾ, Tunn Channel ਦੇ ਪਿਆਰਿਆਂ ਦਾ, ਸਾਡੇ ਵੱਲੋਂ, Tunn Channel ਵੱਲੋਂ, ਮੇਰੇ ਵੱਲੋਂ, ਪ੍ਰਭਾਕਰ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਜੀ।